ਪੰਜਾਬ ਦਾ ਸਭ ਤੋਂ ਵੱਡਾ ਗੱਪ ਬੋਲਣ ਵਾਲਾ ਬੰਦਾ ਹੈ ਤੇ ਇਸ ਵਾਰੀ ਪੰਜਾਬ ਨੇ ਸਭ ਤੋਂ ਵੱਡੀ ਫਰਕ ਦੇ ਨਾਲ ਉਹਨੂੰ ਹਰਾਇਆ ਪੈਂਹਠ ਹਜ਼ਾਰ ਵੋਟਾਂ ਦੇ ਨਾਲ। ਉਹ ਹੁਣ ਦੁਬਾਰੇ gidderbaha ਚ ਆ ਗਿਆ। ਇੱਕ ਬੰਦਾ ਤੁਸੀਂ ਜ਼ਰਾ ਦੱਸ ਦਿਓ, ਮਗਰਲੇ ਵੀਹ ਸਾਲਾਂ 'ਚ ਕਿੰਨੇ ਤੁਸੀਂ ਆਈਟੀਬੀਪੀ 'ਚ ਭਰਤੀ ਕਰਾਏ, ਕਿੰਨੇ ਬੀਐਸਐਫ 'ਚ ਭਰਤੀ ਕਰਾਏ, ਕਿੰਨੇ ਫੌਜ 'ਚ ਕਰਾਏ ਤੇ ਕਿੰਨੇ ਰੇਲਵੇ 'ਚ ਕਰਾਏ? ਕੱਲ ਨਾ ਜੀ ਇੱਕ ਬੰਦੇ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਗੱਪ ਬੋਲਣ ਵਾਲਾ ਬੰਦਾ ਹੈ, ਜਿਹਨੂੰ ਖ਼ਾਲੀ ਤੇ ਪੀਪਾ ਮੰਤਰੀ ਕਿਹਾ ਜਾਂਦਾ ਸੀਗਾ। ਉਹ ਲਗਾਤਾਰ ਵੀਹ ਸਾਲ ਗਿੱਦੜਬਾਹੇ 'ਚ ਜਿੱਤਦਾ ਰਿਹਾ ਤੇ ਫਿਰ ਉਹ ਮੰਤਰੀ ਬਣਿਆ। ਫਿਰ ਜਦੋਂ ਇੱਥੋਂ ਹਾਰ ਗਿਆ ਤੇ ਆਪਦੇ ਗੱਪ ਸੁਣਾ ਕੇ ਬਠਿੰਡੇ ਚਲਾ ਗਿਆ ਤੇ ਫਿਰ ਬਠਿੰਡੇ ਤੋਂ ਚੁਣਾਵ ਜਿੱਤ ਗਿਆ ਤੇ ਇਸ ਵਾਰੀ ਪੰਜਾਬ ਨੇ ਸਭ ਤੋਂ ਵੱਡੀ ਫਰਕ ਦੇ ਨਾਲ ਉਹਨੂੰ ਹਰਾਇਆ ਪੈਂਹਠ ਹਜ਼ਾਰ ਵੋਟਾਂ ਦੇ ਨਾਲ। ਉਹ ਹੁਣ ਦੁਬਾਰੇ gidderbaha ਚ ਆ ਗਿਆ ਔਰ ਮੇਰਾ ਖਿਆਲ ਸੱਠ ਸਾਲ ਦੀ ਵਿਅਕਤੀ ਦੀ ਉਮਰ ਹੋਣੀ ਹੈ। ਕੱਲ ਉਹਦੀ ਇੱਕ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਉਹ ਕਹਿ ਰਿਹਾ ਹੈ ਕਿ ਬਈ ਮੈਂ ਤੁਹਾਨੂੰ ਬੀਐਸਐਫ 'ਚ ਤਾਂ ਸਵੇਰੇ ਭਰਤੀ ਕਰਾ ਦਿੰਦਾ ਤੇ I T B, Indian Tibetan Border Police I T B P, ਇਹਦੇ 'ਚ ਵੀ ਮੈਂ ਤੁਹਾਨੂੰ ਭਰਤੀ ਕਰਾ ਦੇਣਾ ਜੇ ਕਿਸੇ ਨੇ ਹੋਣਾ ਹੈ ਤਾਂ, ਤੇ ਜੇ ਰੇਲਵੇ ਵਾਲਾ ਹੈ ਤਾਂ ਉਹ ਲਿਆਓ ਯਾਰ, ਮੈਂ ਕੱਲ ਨੂੰ ਹੀ ਕਹਿ ਦਿੰਦਾ। ਯਾਰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੇ ਅਹੁਦੇ ਤੇ ਬੈਠਿਆਂ ਨੂੰ ਕਿ ਕਿੱਦਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇੱਕ ਬੰਦਾ ਤੁਸੀਂ ਜ਼ਰਾ ਦੱਸ ਦਿਓ, ਮਗਰਲੇ ਵੀਹ ਸਾਲਾਂ 'ਚ ਕਿੰਨੇ ਤੁਸੀਂ ਆਈਟੀਬੀਪੀ 'ਚ ਭਰਤੀ ਕਰਾਏ, ਕਿੰਨੇ ਬੀਐਸਐਫ 'ਚ ਭਰਤੀ ਕਰਾਏ, ਕਿੰਨੇ ਫੌਜ 'ਚ ਕਰਾਏ ਤੇ ਕਿੰਨੇ ਰੇਲਵੇ 'ਚ ਕਰਾਏ? ਉਲਟਾ ਜਿਹੜੀ ਸਕੀਮ ਸੀ ਅਗਨੀਵੀਰ, ਉਹ ਤਾਂ ਚਾਰ ਸਾਲ ਦੀ ਕਰਤੀ। ਸੋ ਇੰਨੇ ਗੱਪ ਨਾ ਬੋਲੋ ਮਹਾਰਾਜ, ਇਹ ਵੋਟਾਂ ਤਾਂ ਡੇਢ ਸਾਲ ਨੂੰ ਫੇਰ ਆ ਜਾਣੀ ਹੈ ਔਰ ਤੁਹਾਨੂੰ ਮੂੰਹ ਦੀ ਖਾਣੀ ਪੈਣੀ ਹੈ। ਔਰ ਇਹੋ ਜਿਹੇ ਲੋਕਾਂ ਤੋਂ, ਝੂਠਿਆਂ ਤੋਂ, ਇਹੋ ਜਿਹੇ ਗੱਪ ਮਾਰਨ ਵਾਲਿਆਂ ਤੋਂ, ਵੱਡੇ ਵੱਡਿਆਂ ਤੋਂ, ਕਿਉਂਕਿ ਹਰ ਵਿਅਕਤੀ ਨੂੰ ਟੈਸਟ ਦੇਣਾ ਪੈਣਾ ਹੈ। ਪਹਿਲਾਂ ਆਈਟੀਬੀ ਦਾ ਨੌਕਰੀ ਨਿਕਲੂਗੀ, ਫੇਰ ਉਹਦਾ ਅਪਲਾਈ ਕਰਨਾ ਪੈਣਾ ਹੈ, ਫੇਰ ਭਰਤੀ ਹੋਊਗੀ, ਫੇਰ ਰੱਖਿਆ ਜਾਊਗਾ। ਐਵੇਂ ਬੀਐਸਐਫ ਹੈ, ਐਵੇਂ ਰੇਲਵੇ ਹੈ। ਸੋ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਨਾ ਕਰ ਭਾਈ, ਤੇਰਾ ਕੰਮ ਮੁਕੰਮਲ ਖਤਮ ਹੋ ਚੁੱਕਿਆ ਹੈ। ਤੇਰੇ ਵਰਗੇ ਬੰਦਿਆਂ ਨੂੰ ਪੰਜਾਬ ਦੇ ਲੋਕ ਮੂੰਹ ਨਹੀਂ ਲਾਉਣਾ ਚਾਹੁੰਦੇ।